ਫਿਲਮ ਨਹੀਂ ਚੱਲਣ ਦਿਆਂਗੇ।
ਨਹੀਂ ਚੱਲਣ ਦਿਆਂਗੇ, ਨਹੀਂ ਚੱਲਣ ਦਿਆਂਗੇ।
ਐਮਰਜੈਂਸੀ ਫਿਲਮ ਨਹੀਂ ਚੱਲਣ ਦਿਆਂਗੇ।
ਨਹੀਂ ਚੱਲਣ ਦਿਆਂਗੇ, ਨਹੀਂ ਚੱਲਣ ਦਿਆਂਗੇ।
ਫਿਲਮ ਨਹੀਂ ਚੱਲਣ ਦਿਆਂਗੇ।
ਨਹੀਂ ਚੱਲਣ ਦਿਆਂਗੇ, ਨਹੀਂ ਚੱਲਣ ਦਿਆਂਗੇ।
ਐਮਰਜੈਂਸੀ ਫਿਲਮ ਨਹੀਂ ਚੱਲਣ ਦਿਆਂਗੇ।
ਨਹੀਂ ਚੱਲਣ ਦਿਆਂਗੇ, ਨਹੀਂ ਚੱਲਣ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਿੰਦਰ ਸਿੰਘ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ, ਹਲਕਾ ਇੰਚਾਰਜ ਮੁਕੇਰੀਆਂ ਤੋਂ। ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸਾਰੀ ਜਥੇਬੰਦੀ ਜਿਹੜੀ ਉਹ ਇਕੱਤਰ ਹੋਈ ਹੈ, ਉਹ ਆਉਣ ਵਾਲੀ ਛੇ ਸਤੰਬਰ ਨੂੰ ਜਿਹੜੀ ਕੰਗਨਾ ਰਣੌਤ ਦੀ ਆਉਣ ਵਾਲੀ ਫਿਲਮ ਜਿਹੜੀ ਹੈ, ਉਹ ਉਹਨੂੰ ਪੂਰਨ ਤੌਰ ਤੇ ਜਿਹੜਾ ਉਹ ਬੰਦ ਕਰਾਉਣ, ਪੰਜਾਬ ਦੇ ਵਿੱਚ ਬੰਦ ਕਰਾਉਣ ਦੇ ਸਬੰਧ ਦੇ ਵਿੱਚ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਸੰਬੰਧੀ ਅਸੀਂ ਇਕੱਤਰ ਹੋਏ ਹਾਂ। ਸੰਗਤ ਜੀ, ਇਹ ਜਿਹੜੀ ਕੰਗਨਾ ਰਣਾਵਤ ਹੈ ਤੇ ਇੱਕ ਜਿਹੜਾ ਆਪਣਾ ਬਿੱਟੂ ਹੈ, ਰਣਵੀਰ ਬਿੱਟੂ, ਬਿਲਕੁਲ ਜਿਹੜਾ ਪੰਜਾਬ ਘੱਟ ਗਿਣਤੀਆਂ ਤੇ ਧੱਕਾ ਕਰਦੇ ਪਏ ਨੇ। ਇਹ ਸਿੱਖਾਂ ਦੀ ਨਸਲਕੁਸ਼ੀ ਫਿਰ ਦੁਬਾਰਾ ਜਿਹੜਾ ਉਹ ਪਹਿਲ ਪੁਰਾਣੇ ਹਾਲਾਤ ਜਿਹੜੇ ਨੇ ਉਹ ਲਿਆਉਣਾ ਚਾਹੁੰਦੇ ਨੇ। ਅਸੀਂ ਇਸ ਫਿਲਮ ਦਾ ਪੂਰਨ ਤੌਰ ਤੇ ਜਿਹੜਾ ਉਹ ਵਿਰੋਧ ਕਰਦੇ ਹਾਂ ਅਤੇ ਸਰਕਾਰ ਨੂੰ ਅਤੇ ਇਹ ਜਿਹੜੇ ਸੈਂਸਰ ਬੋਰਡ ਨੂੰ ਇਹ ਅਸੀਂ ਵਾਰਨਿੰਗ ਦਿੰਨੇ ਆ ਕਿ ਆਉਣ ਵਾਲੀ ਛੇ ਸਤੰਬਰ ਨੂੰ ਬਿਲਕੁਲ ਪੰਜਾਬ ਦੇ ਵਿੱਚ ਇਹ ਫਿਲਮ ਨਹੀਂ ਲੱਗਣੀ ਚਾਹੀਦੀ। ਜੇ ਇਹ ਫਿਲਮ ਜੇ ਲਗਾਉਂਦੇ ਆ ਤੇ ਫਿਰ ਇਸ ਦਾ ਜਿਹੜਾ ਉੱਪਰ ਜ਼ੋਰ ਸ਼ਬਦਾਂ ਦੇ ਵਿੱਚ ਵਿਰੋਧ ਕੀਤਾ ਜਾਏਗਾ। ਸਿਨੇਮਾ ਘਰਾਂ ਵਾਲੇ ਵੀ ਜਿਹੜੇ ਉਹ ਵੀ ਜਿਹੜੇ ਸੁਣ ਲੈਣ, ਇਹ ਬਿਲਕੁਲ ਅਸੀਂ ਉਹ ਸਾਡੇ ਭਰਾ ਨੇ, ਅਸੀਂ ਕੋਈ ਵਿਰੋਧ ਨਹੀਂ ਚਾਹੁੰਦੇ, ਪਰ ਅਸੀਂ ਇਹ ਜਿਹੜੀ ਫਿਲਮ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਇਹ ਨਹੀਂ ਰਿਲੀਜ਼ ਹੋਣ ਦੇਵਾਂਗੇ। ਅਸੀਂ ਇਹੀ ਬੇਨਤੀ ਕਰਦੇ ਹਾਂ ਐਸਡੀਐਮ ਸਾਹਿਬ ਨੂੰ ਵੀ ਤੇ ਸਰਕਾਰ ਨੂੰ, ਇਹ ਜਿਹੜੀ ਫਿਲਮ ਤੇ ਪੂਰਨ ਤੌਰ ਤੇ ਜਿਹੜੀ ਉਹ ਪਾਬੰਦੀ ਲਾਈ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਹਿਤਾਬ ਸਿੰਘ ਹੁੰਦਲ, ਸਰਕਲ ਪ੍ਰਧਾਨ ਦਸੂਹਾ। ਕੰਗਨਾ ਰਣੌਤ ਦੀ ਜੋ ਫਿਲਮ ਐਮਰਜੈਂਸੀ ਛੇ ਸਤੰਬਰ ਨੂੰ ਰਿਲੀਜ਼ ਹੋਣੀ ਹੈ, ਉਸ ਫਿਲਮ ਦਾ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਿਰੋਧ ਕਰਦਾ ਹੈ। ਇਹ ਫਿਲਮ ਸਿੱਖਾਂ ਦੀਆਂ ਭਾਵਨਾ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਵਿਰੁੱਧ ਜਿਹੜੇ ਆ ਉਹ ਅਪਸ਼ਬਦ ਕਹੇ ਗਏ ਹਨ। ਇਸ ਫਿਲਮ ਨੂੰ ਅਸੀਂ ਕਿਸੇ ਵੀ ਸਿਨੇਮਾ ਘਰ ਵਿੱਚ ਰਿਲੀਜ਼ ਹੋਣ ਤੋਂ ਰੋਕਾਂਗੇ ਅਤੇ ਪ੍ਰਸ਼ਾਸਨ ਨੂੰ ਤੇ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਇਸ ਫਿਲਮ ਨੂੰ ਪੰਜਾਬ ਦੇ ਕਿਸੇ ਵੀ ਸਿਨੇਮਾ ਘਰਾਂ ਵਿੱਚ ਰਿਲੀਜ਼ ਨਾ ਹੋਣ ਦਿੱਤੀ ਜਾਵੇ ਤੇ ਪੂਰਨ ਪਾਬੰਦੀ ਲਾਈ ਜਾਵੇ। ਨਾਲ ਹੀ ਕੰਗਨਾ ਰਣੌਤ ਜੋ ਕਿਸਾਨਾਂ ਪ੍ਰਤੀ ਅਪਸ਼ਬਦ ਬੋਲਦੀ ਹੈ, ਜੋ ਕੱਲ ਕਿ ਪਰਸੋਂ ਦੀ ਸਟੇਟਮੈਂਟ ਦਿੱਤੀ ਹੈ, ਉਸ ਦਾ ਵੀ ਅਸੀਂ ਵਿਰੋਧ ਕਰਦੇ ਹਾਂ ਕਿ ਇਹਨੂੰ ਇਹੋ ਜਿਹੀਆਂ ਸਟੇਟਮੈਂਟਾਂ ਦੇ ਕੇ ਪੰਜਾਬ ਦੀ ਸ਼ਾਂਤੀ ਨੂੰ ਭੰਗ ਨਹੀਂ ਕਰਨਾ ਚਾਹੀਦਾ, ਜਿਸ ਨਾਲ ਆਪਸੀ ਭਾਈਚਾਰ ਤੇ ਪ੍ਰੇਮ ਖਰਾਬ ਹੋਵੇ। ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਇਸ ਫਿਲਮ ਤੇ ਤੇ ਕੰਗਣਾ ਤੇ ਪਰਚਾ ਕੀਤਾ ਜਾਵੇ, ਜੋ ਸਿੱਖਾਂ ਦੀਆਂ ਭਾਵਨਾਵਾਂ ਨੂੰ ਭੜਕਾਉਣ ਵਿੱਚ ਦੇ ਦੋਸ਼ ਤੇ ਇਹਦੀ ਬਣਦੀ ਕਾਰਵਾਈ ਕੀਤੀ ਜਾਵੇ।
ਮੈਂ ਆਗੂ ਕਿਸਾਨ ਮਜ਼ਦੂਰ ਮੋਰਚਾ ਸੂਬਾ ਜਨਰਲ ਸਕੱਤਰ ਓਂਕਾਰ ਸਿੰਘ ਪੁਰਾਣਾ ਭੰਗਾਲਾ, ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਭਾਈ ਪਰਮਿੰਦਰ ਸਿੰਘ ਖਾਲਸਾ ਜੀ ਤੇ ਸਮੂਹ ਸਾਡੇ ਖਾਲਸਾ ਪੰਥ ਦੇ ਸੇਵਾਦਾਰ ਅੱਜ ਇਕੱਤਰ ਹੋਏ ਆ। ਸਾਰੇ ਸਿੰਘ ਇਕੱਠੇ ਮੁਕੇਰੀਆਂ ਤਹਿਸੀਲ ਦੇ ਵਿੱਚ ਐਸਡੀਐਮ ਨੂੰ ਮੰਗ ਪੱਤਰ ਦੇਣ ਲੱਗੇ ਆ, ਕਿਉਂਕਿ ਪਿਛਲੇ ਬੀਤੇ ਇੱਕ ਦੋ ਦਿਨ ਪਹਿਲਾਂ ਜਿਹੜੀ ਸੈਂਟਰ ਦੇ ਵਿੱਚ ਐਮਪੀ ਬਣੀ ਹੈ ਹਿਮਾਚਲ ਦੀ ਕੰਗਣਾ ਰਣੌਤ, ਜਿਸ ਨੇ ਪਹਿਲਾਂ ਵੀ ਮੋਹਾਲੀ ਦੇ ਵਿੱਚ ਏਅਰਪੋਰਟ ਦੇ ਉੱਤੇ ਭੈਣ ਕੁਲਵਿੰਦਰ ਕੌਰ ਕੋਲੋਂ ਥੱਪੜ ਖਾਧੇ ਸੀ। ਉਹ ਇਸ ਕਰਕੇ ਖਾਧੇ ਕਿਉਂਕਿ ਮੰਦੀ ਸ਼ਬਦਾਵਲੀ ਹਮੇਸ਼ਾ ਬੋਲਦੀ ਰਹੀ ਆ। ਜਿਹੜਾ ਵੀਹ ਸੌ ਵੀਹ ਇੱਕੀ ਦੇ ਵਿੱਚ ਸਾਡਾ ਕਿਸਾਨ ਅੰਦੋਲਨ ਹੋਇਆ, ਉਸ ਸਮੇਂ ਵੀ ਸਾਡੀਆਂ ਮਾਤਾਵਾਂ ਭੈਣਾਂ ਨੂੰ ਜਿਹੜੀ ਆ ਮੰਦੀ ਸ਼ਬਦਾਵਲੀ ਬੋਲਦੀ ਸੀ। ਸੋ ਕੰਗਣਾ ਰਣੌਤ ਜਿਹੜੀ ਮੰਦੀ ਸ਼ਬਦਾਵਲੀ ਬੋਲ ਰਹੀ ਹੈ ਕਿ ਜਿੱਦਾਂ ਕਿਸਾਨ ਅੰਦੋਲਨ ਦੇ ਵਿੱਚ ਜਿਹੜੇ ਆ ਉਹ ਬਲਾਤਕਾਰ ਹੋਏ, ਕਤਲੇਆਮ ਹੋਏ, ਜਦੋਂ ਕਿ ਇਦਾਂ ਦੀ ਕੋਈ ਗੱਲ ਨਹੀਂ। ਅੱਜ ਵੀ ਸਾਡਾ ਸੰਘਰਸ਼ ਜਿਹੜਾ ਤੇਰਾਂ ਫਰਵਰੀ ਤੋਂ ਲਗਾਤਾਰ ਚੱਲ ਰਿਹਾ ਸ਼ੰਭੂ, ਖਨੌਰੀ ਤੇ ਡੱਬਵਾਲੀ, ਰਤਨਪੁਰਾ ਬਾਰਡਰਾਂ ਦੇ ਉੱਤੇ। ਸੋ ਐਮਰਜੈਂਸੀ ਜਿਹੜੀ ਇਹਨੇ ਫਿਲਮ ਬਣਾਈ ਹੈ, ਉਹਦੇ ਵਿੱਚ ਜਿਹੜਾ ਸਾਡਾ ਸਿੱਖ ਪੰਥ ਹੈ ਉਹਨੂੰ ਇਹਨੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਅਸੀਂ ਕੰਗਣਾ ਰਣੌਤ ਦੀ ਫਿਲਮ ਜਿਹੜੀ ਹੈ ਉਹ ਸਤੰਬਰ ਦੇ ਵਿੱਚ ਜਿਹੜੀ ਮਤਲਬ ਲੱਗੇਗੀ ਛੇ ਸਤੰਬਰ ਨੂੰ, ਉਹ ਲੱਗਣ ਨਹੀਂ ਦਿਆਂਗੇ ਸਾਰੇ ਭਾਰਤ ਦੇ ਵਿੱਚ। ਸੋ ਕੇਂਦਰ ਦੀ ਮੋਦੀ ਸਰਕਾਰ ਨੂੰ ਇਹ ਚੇਤਾਵਨੀ ਹੈ ਸਾਡੀ ਕਿ ਇਹਨੂੰ ਜਰਾ ਜਿਹੜੀ ਇਹ ਸ਼ਬਦਾਵਲੀ ਮੰਦੀ ਬੋਲਦੀ ਹੈ, ਇਹਨੂੰ ਮੰਦੀ ਸ਼ਬਦਾਵਲੀ ਬੋਲਣ ਤੋਂ ਬੰਦ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੰਗਣਾ ਸਮੇਤ ਜਿਹੜੇ ਬੀਜੇਪੀ ਦੇ ਐਮਪੀ ਆ ਜਾਂ ਮੰਤਰੀ ਆ, ਉਹਨੂੰ ਅਸੀਂ ਪੰਜਾਬ ਤੇ ਭਾਰਤ ਦੇ ਵਿੱਚ ਜਿਹੜਾ ਉਹਨਾਂ ਦਾ ਘਿਰਾਓ ਕਰਾਂਗੇ।